ਤੇ ਰਘਵੀਰ ਸਿੰਘ ਜੀ, ਤੁਹਾਡੇ ਭੈਣ ਭਰਾ ਕਿੰਨੇ ਨੇ?
ਮੇਰੇ ਭੈਣ ਭਰਾ?
ਹਾਂਜੀ।
ਮੇਰਾ ਗੁਰੂ ਦੱਸੂਗਾ।
ਬਜ਼ੁਰਗ ਬਿਨ੍ਹਾ ਕੱਪੜਿਆਂ ਤੋਂ ਅਲਫ ਨੰਗਾ ਸੜਕ ਦੇ ਉੱਤੇ ਘੁੰਮ ਰਿਹਾ।
ਬਾਈ ਜੀ, ਜਿਹੜੀ ਤੁਹਾਨੂੰ ਕੱਲ ਵੀਡੀਓ ਭੇਜੀ ਸੀ, ਉਹ ਤਾਂ ਅੱਜ ਹੋਰ ਵੀ ਹਾਲਾਤ ਮਾੜੇ ਹੋ ਗਏ। ਅੱਜ ਤਾਂ ਕੱਪੜਿਆਂ ਤੋਂ ਬਾਹਰ ਹੋ ਗਏ, ਅੱਜ ਤਾਂ ਲੀੜਿਆਂ ਤੋਂ ਵੀ ਬਾਹਰ ਹੋ ਗਿਆ, ਦੇਖ ਲਓ।
ਧੰਨ ਗੁਰੂ ਨਾਨਕ ਜੀ।
ਬਾਪੂ ਰਘਵੀਰ ਸਿੰਘ ਜੀ ਗੁਰੂ ਦਾ ਸਿੰਘ ਆ, ਖਾਲਸਾ ਵਾ। ਜਿਹੜੀ ਮੋਟਰਸਾਈਕਲ ਰੇਹੜੀ ਆ, ਉਹ ਚਲਾ ਕੇ ਆਪਦਾ ਗੁਜ਼ਾਰਾ ਕਰਦਾ ਸੀ, ਕਿਰਤ ਕਮਾਈ ਕਰਦਾ, ਗੁਰੂ ਦਾ ਖਾਲਸਾ।
ਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ।
ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਇਹ ਬਾਪੂ ਹਾਜੀ ਰਤਨ ਚੌਕ ਬਠਿੰਡਾ ਜੀ, ਉੱਥੇ ਮਤਲਬ ਇਹ ਰਹਿ ਰਹੇ ਬਿਨ੍ਹਾ ਕੱਪੜਿਆਂ ਦੇ। ਪਿਛਲੇ 3-4 ਦਿਨਾਂ ਤੋਂ ਕਾਫੀ ਅਪਸੈਟ ਨੇ ਤੇ ਰੇਹੜੀ ਚਲਾਉਂਦੇ ਆ ਜੀ ਇਹ, ਉਹ ਨਹੀਂ ਹੁੰਦੀ ਆਪਣੀ ਮੋਟਰਸਾਈਕਲ ਵਾਲੀ। ਹਾਂਜੀ, ਪਹਿਲਾਂ ਠੀਕ ਸੀ, ਗੁਰਸਿੱਖ ਨਹੀਂ ਜੀ, ਅੰਮ੍ਰਿਤ ਛਕਿਆ ਵਾ, ਪਰ ਹੌਲੀ ਹੌਲੀ ਪਤਾ ਨਹੀਂ ਕੀ ਧੱਕਾ ਹੋਇਆ ਇਹਨਾਂ ਨਾਲ, ਕੋਈ ਜਾਇਦਾਦ ਦਾ ਧੱਕਾ ਹੋਇਆ, ਜਿਹਦੇ ਬਾਅਦ ਇਹ ਹਾਲਾਤ ਇਦਾਂ ਦੇ ਬਣ ਗਏ ਇਹਨਾਂ ਦੇ।
ਕੀ ਗੱਲ ਬਣ ਗਈ?
ਹਾਂਜੀ,
ਤਾਂ ਕਰਕੇ ਹੋ ਗਿਆ ਜੀ।
ਕਦੋਂ ਦੀ ਹੋਈ ਹੈ ਜੀ ਗੱਲ ਸਾਰੀ ਇਹ?
ਬਾਈ ਜੀ, 4-5 ਦਿਨ ਦਾ ਗੱਲ
ਅੱਛਾ, ਤੇ ਉਦੋਂ ਪਹਿਲਾਂ ਠੀਕ ਸੀਗੇ?
ਵੀ ਪਹਿਲਾਂ ਬਿਲਕੁਲ ਨਾਰਮਲ ਸੀਗੇ, ਭਾਂਡੇ ਧੋਣ ਦਾ ਕੰਮ ਕਰਦੇ ਸੀ।
ਕਾਰ ਸੇਵਾ
ਹਾਂਜੀ, ਮੇਰਾ ਨਾਮ ਤਾਂ ਸਤਵੀਰ ਸਿੰਘ ਹੈ ਜੀ, ਮੈਂ ਰਾਮਪੁਰਾ ਫੂਲ ਤੋਂ ਹਾਂ ਤੇ society ਦਾ ਮੈਂਬਰ ਹੈ ਅਸੀਂ ਦੋਵੇਂ।
ਹਾਂਜੀ, ਹਾਂਜੀ, ਤੁਸੀਂ ਜਿੱਤ ਗਏ, ਜਰਨੈਲ ਸਿੰਘ ਜਿੱਤ ਗਿਆ।
ਤੇ ਹਾਂਜੀ, ਇਹ ਬਾਪੂ ਜੀ ਜਿਹੜੇ ਸੀਗੇ ਜੀ, ਇਹ ਆਪਣਾ ਕਿਹੜਾ ਚੌਂਕ ਹੈ ਜੀ ਉਹ?
ਉਹਨਾਂ ਨੇ ਕਾਰ ਸੇਵਾ ਸੰਭਾਲੀ। ਹਾਜੀ ਰਤਨ ਚੌਂਕ ਬਠਿੰਡਾ।
ਹਾਜੀ ਰਤਨ ਚੌਕ ਬਠਿੰਡਾ ਜੀ। ਉੱਥੇ ਮਤਲਬ ਇਹ ਰਹਿ ਰਹੇ ਆ ਤੇ ਬਿਨ੍ਹਾ ਕੱਪੜਿਆਂ ਦੇ ਤੋਂ ਸੀਗੇ। ਅੱਜ ਇਹਨਾਂ ਦੇ ਹਾਲਾਤ ਬਹੁਤ ਬੁਰੇ ਸੀਗੇ ਤੇ ਹਾਂਜੀ, ਪਿਛਲੇ 3-4 ਦਿਨਾਂ ਤੋਂ ਕਾਫੀ ਅਪਸੈਟ ਨੇ ਤੇ ਉੱਥੋਂ ਜਿਹੜੇ ਸੀਗੇ, ਜਿਹੜੇ ਮਤਲਬ ਦੁਕਾਨਾਂ ਵਾਲੇ, ਉਹਨਾਂ ਨੇ ਸਾਰਾ ਫੋਨ ਕੀਤਾ, ਕੰਟੈਕਟ ਕੀਤਾ ਤੇ ਉੱਥੋਂ ਫਿਰ ਹਾਂਜੀ, ਫਿਰ ਅਸੀਂ ਅੱਜ ਨੂੰ ਲੈ ਕੇ ਆਏ ਇਹਨਾਂ ਨੂੰ ਇੱਥੇ।
ਹਾਂਜੀ ਮਹਾਰਾਜ, ਮਹਾਰਾਜ ਦੀ ਸੇਵਾ ਸਾਂਭ ਸੰਭਾਲੀ, ਕੋਈ ਕਾਰ ਸੇਵਾ ਕਰਨਾ ਕਰ ਉਹ ਸੇਵਾ ਸੰਭਾਲੀ। ਉਹ ਕਾਰ ਸੇਵਾ।
ਸਤਵੀਰ ਵੀਰੇ, ਬਹੁਤ ਸ਼ੁਕਰੀਆ ਪਹਿਲਾਂ ਤਾਂ ਤੁਸੀਂ ਬਾਪੂ ਜੀ ਨੂੰ ਲੈ ਕੇ ਆਏ ਇੱਥੇ ਨਾ।
ਹਾਂਜੀ
ਬਾਪੂ ਜੀ, ਸਤਿ ਸ੍ਰੀ ਅਕਾਲ।
waheguru ਜੀ ਕਾ ਖਾਲਸਾ ਬਾਬਾ ਜੀ, waheguru ਜੀ ਕੀ ਫਤਿਹ।
waheguru ਜੀ ਕੀ ਫਤਿਹ। ਬਾਬਾ ਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਰਘਵੀਰ ਸਿੰਘ ਕਰਾਸੜੇ, ਸੂਰਤੀਆ।
ਪਿੰਡ ਕਿਹੜਾ ਬਾਬਾ ਜੀ? ਸੂਰਤੀਆ।
ਹਾਂਜੀ, ਸਰਸਾ ਜੀ, ਸਰਸਾ।
ਤੇ ਜ਼ਿਲ੍ਹਾ ਕਿਹੜਾ ਪੈਂਦਾ ਜੀ? ਸਰਸਾ ਜ਼ਿਲ੍ਹਾ ਪੈਂਦਾ।
ਹਾਂਜੀ,
ਤੇ ਰਘਵੀਰ ਸਿੰਘ ਜੀ, ਤੁਹਾਡੇ ਭੈਣ ਭਰਾ ਕਿੰਨੇ ਨੇ?
ਮੇਰੇ ਭੈਣ ਭਰਾ ਮੇਰਾ ਗੁਰੂ ਦੱਸੂਗਾ।
ਹਾਂਜੀ। ਨਹੀਂ ਬਾਪੂ ਜੀ, ਐ ਨਹੀਂ ਦੱਸ, ਤੁਸੀਂ ਮੈਨੂੰ ਦੱਸ ਦਿਓ ਸਾਨੂੰ ਗੁਰੂ।
ਹਾਂਜੀ, ਮੇਰੇ ਗੁਰੂ ਨੂੰ ਪਤਾ ਹੈ।
ਨਹੀਂ ਬਾਪੂ ਜੀ, ਐ ਨਾ ਕਹੋ ਜੀ।
ਮੇਰਾ ਗੁਰੂ ਕੌਣ ਹੈ ਫਿਰ?
ਤੁਹਾਡਾ ਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਕਲਗੀਆਂ ਵਾਲੇ, ਦਸ਼ਮੇਸ਼ ਪਿਤਾ ਜੀ।
ਦਸ਼ਮੇਸ਼ ਪਿਤਾ ਜੀ ਦਰਸ਼ਨ ਕਰਨ ਆ ਗਏ।
ਹੁਣ ਤੁਸੀਂ ਦੱਸੋ ਤੁਹਾਡੇ ਪਿਤਾ ਜੀ ਦਾ ਕੀ ਨਾਮ ਆ?
ਮੇਰੇ ਪਿਤਾ ਦਾ ਨਾਮ ਗੁਰੂ ਗੋਬਿੰਦ ਸਿੰਘ ਜੀ ਆਏ।
ਠੀਕ ਹੈ ਬਾਪੂ ਜੀ।
ਸ੍ਰੀ ਗੁਰੂ, ਸ੍ਰੀ ਗੁਰੂ, ਸ੍ਰੀ ਗੁਰੂ,
ਠੀਕ ਹੈ ਬਾਪੂ।
ਨਾ ਨਹੀਂ ਦੱਸਦੇ,
ਕੀ ਕਹਿੰਦੇ ਜੀ ਉੱਥੇ ਕੀ ਪਤਾ
ਸ੍ਰੀ ਗੁਰੂ।
ਸਾਨੂੰ ਦੱਸੀ ਜਾਂਦੇ।
ਲੱਗਿਆ ਤੁਹਾਨੂੰ ਜੀ ਇਹਨਾਂ ਬਾਰੇ ਵੀ ਉੱਥੇ ਕੀ ਕਰਦੇ?
ਇਹ ਉੱਥੇ ਜੀ ਇਹਨਾਂ ਦਾ ਇਹ ਆ ਜੀ,
ਇਹ ਮੇਰੇ ਗੁਰੂ ਸੀਗੇ
ਹੂੰ।
ਇਹ ਬਠਿੰਡੇ ਚਲਾਉਂਦੇ ਆ ਜੀ ਆਪਣਾ ਜਿਹੜਾ ਮੋਟਰਸਾਈਕਲ ਰੇਹੜੀ ਨਹੀਂ ਹੁੰਦੀ,
ਆਪਣਾ ਰੇਡ। ਹਾਂ ਹਾਂ, ਬਾਬਾ ਜੀ ਨੂੰ ਪੁੱਛੋ ਹਾਕਮ ਸਿੰਘ।
ਹਾਂਜੀ ਹਾਂਜੀ।
ਉਹ ਚਲਾਉਂਦੇ ਰਹੇ ਆ ਜੀ। ਪਹਿਲਾਂ ਕਾਫੀ ਠੀਕ ਸੀ, ਅੰਮ੍ਰਿਤਧਾਰੀ ਸਿੱਖ ਨੇ ਇਹ,
ਹਾਂਜੀ,
ਜੀ
ਤੇ ਰੌਲ ਵਗੈਰਾ ਵੀ ਲਾਉਂਦੇ ਰਹੇ ਆ, ਗੁਰਬਾਣੀ ਇਹਨਾਂ ਦੇ ਕੰਠ ਹੈ ਤੇ ਕਾਫੀ ਠੀਕ ਸੀ।
ਜੀ।
ਕਹਿੰਦੇ 3-4 ਦਿਨਾਂ ਦਾ ਪਤਾ ਨਹੀਂ ਬਸ ਇਹਨਾਂ ਨੂੰ ਕੀ, ਜਿਵੇਂ ਡਿਪਰੈਸ਼ਨ ਵਾਲੀ ਚੀਜ਼ ਹੁੰਦੀ ਹੈ ਇਦਾਂ ਦਾ, ਕਹਿੰਦੇ ਹਾਲਾਤ ਜ਼ਿਆਦਾ ਗੰਭੀਰ ਹੋ ਗਏ, ਕੱਪੜੇ ਲਾਹ ਦਿੰਦੇ ਸੀ ਜੀ।
ਹੂੰ ਹੂੰ
ਕੱਲ੍ਹ ਤਾਂ ਇਹਨਾਂ ਨੇ ਜਮੀ ਮਤਲਬ ਕਛਹਿਰਾ ਵੀ ਆਪਣਾ ਉਤਾਰਤਾ, ਫਿਰ ਅੱਜ ਉਹਨਾਂ ਨੇ ਕਛਹਿਰਾ ਵਗੈਰਾ ਪਾਇਆ, ਜਿਹੜੇ ਦੁਕਾਨਦਾਰ ਆਸੇ ਪਾਸੇ ਸੀਗੇ ਜਿਨ੍ਹਾਂ ਨੇ
ਹੂੰ।
waheguru
ਵੀਡੀਓਜ਼ ਭੇਜੀਆਂ ਨੇ, ਤੇ ਜੋ ਅਸੀਂ ਗਏ ਆ ਉੱਥੇ ਇਕੱਲਾ ਕਛਹਿਰਾ ਪਾਇਆ ਵਾ ਸੀ ਤਨ ਤੇ ਇਹਨਾਂ ਦੇ।
ਅੱਛਾ ਜੀ, ਆਹ ਕੱਪੜੇ ਤੁਸੀਂ ਪਵਾਏ ਫਿਰ ਜਾ ਕੇ?
ਤੇ ਹਾਂਜੀ, ਰੇਹੜੀ 'ਚ ਖੜੇ ਸੀ ਤੇ ਮਾਰੀ ਜਾਂਦੇ ਸੀ ਜੀ। ਕੋਈ ਆਏਗਾ ਮਤਲਬ ਰਾਹਗੀਰ ਆਉਂਦਾ ਉਹਨੂੰ ਫੜ ਲੈਂਦੇ, ਕਿਸੇ ਦੇ ਮਾਰਨਾ ਚਲਾ ਚਲਾ ਚੀਜ਼ਾਂ ਮਾਰੀ ਜਾਂਦੇ ਸੀ ਜੀ।
ਤੁਹਾਡੇ ਨਾਲ ਤਾਂ ਨਹੀਂ ਲੜੇ ਲੜੇ, ਤੁਹਾਡੇ ਆਖੇ ਲੱਗ ਗਏ ਫਿਰ?
ਅਸੀਂ ਜੀ ਬਸ ਮੈਂ ਜਾ ਕੇ ਫਤਿਹ ਬੁਲਾਈ, ਬਸ ਉਦੋਂ ਫਿਰ ਇਹ ਸ਼ਾਂਤ ਹੋ ਗਏ। ਕਹਿੰਦੇ ਤੁਸੀਂ, ਮੈਂ ਕਿਹਾ ਜੀ ਮੈਨੂੰ ਗੁਰੂ ਨਾਨਕ ਦੇਵ ਜੀ ਨੇ ਭੇਜਿਆ ਤੁਹਾਡੀ ਸੇਵਾ ਵਾਸਤੇ। ਬਸ ਫਿਰ ਇਹ ਬੈਠ ਗਏ, ਬੈਠ ਕੇ ਫਿਰ ਗੱਲਾਂ ਕਰਨ ਲੱਗੇ, ਫਿਰ ਸੱਚਖੰਡ ਜਾਣਾ?
ਹੂੰ
ਮੈਂ ਕਿਹਾ ਹਾਂ ਮੈਂ ਚੱਲੂੰ ਤੁਹਾਡੇ ਨਾਲ।
ਹੂੰ। ਫਿਰ ਨਾਲ ਤੁਰ ਪਏ।
ਹਾਂ ਫਿਰ ਹਾਂਜੀ, ਫਿਰ ਇਹਨਾਂ ਨੇ ਗੁਰਬਾਣੀ ਉੱਥੇ ਤੁਕਾਂ ਬੋਲੀਆਂ ਕਈ, ਮੈਂ ਨਾਲ ਬੋਲਣ ਲੱਗ ਗਿਆ, ਫਿਰ ਸ਼ਾਂਤ ਹੋ ਗਏ। ਫਿਰ ਗੱਡੀ ਦੇ ਵਿੱਚ ਵੀ ਗੁਰਬਾਣੀ ਬੋਲਦੇ ਆਏ ਆ ਜੀ,
waheguru waheguru
ਵਾਹ।
ਗੁਰੂਆਂ ਦੇ ਨਾਮ ਬੋਲਦੇ ਆਏ ਆ, ਗੁਰਬਾਣੀ ਸੁਣਾਉਂਦੇ ਆਏ ਸਾਨੂੰ।
waheguru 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 waheguru.
ਬਾਪੂ ਰਘਵੀਰ ਸਿੰਘ ਜੀ, ਕੀ ਹਾਲ ਚਾਲ ਨੇ?
ਹਾਂਜੀ, ਬਹੁਤ ਵਧੀਆ ਬਾਬਾ ਜੀ।
ਪਹਿਲਾਂ ਤਾਂ ਬਹੁਤ ਖੁਸ਼ੀ ਹੋਈ ਮਿਲ ਕੇ ਤੁਹਾਨੂੰ।
ਹਾਂਜੀ,
ਤੁਸੀਂ ਗੁਰੂ ਦੇ ਸਿੱਖ ਹੋ, ਸਾਨੂੰ ਤੁਹਾਡੀ ਸੇਵਾ ਕਰਨ ਦਾ ਮੌਕਾ ਮਿਲਿਆ।
ਠੀਕ ਹੈ ਸਰ ਜੀ।
ਮੇਰਾ ਨਾਮ ਬਾਪੂ ਗੁਰਪ੍ਰੀਤ ਸਿੰਘ ਆ, ਇਹ ਵੀਰੇ ਦਾ ਨਾਮ ਸਤਵੀਰ ਸਿੰਘ ਆ, ਇਹ ਵੀਰਾ ਹੈਗਾ ਸਦਾਮ ਹੁਸੈਨ, ਹਨਾ।
ਗੁਰਪ੍ਰੀਤ ਸਿੰਘ, ਸਤਵੀਰ ਸਿੰਘ, ਸਦਾਮ ਹੁਸੈਨ।
ਇਹ ਤੁਹਾਨੂੰ ਲੈ ਕੇ ਆਏ ਨੇ।
ਹਾਂਜੀ
ਵੀ ਨਾਲ ਆਇਆ ਵੀਰਾ? ਤੁਸੀਂ ਕਿੱਥੋਂ, ਕੀ ਨਾਂ ਤੁਹਾਡਾ?
ਸਰ ਜੀ ਕੋਲੇ ਲੈਣੇ, ਰਾਜੂ ਹੈ ਜੀ ਮੇਰਾ।
ਰਾਜੂ ਵੀਰੇ, ਧੰਨਵਾਦ। ਇਹ ਤਿੰਨੋਂ ਵੀਰੇ ਤੈਨੂੰ ਲੈ ਕੇ ਆਏ ਨਾ ਬਾਪੂ ਉੱਥੋਂ ਬਠਿੰਡੇ ਤੋਂ।
ਹਾਂਜੀ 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 ਹਾਂਜੀ।
ਬਠਿੰਡੇ ਕਿਹੜੇ ਚੌਂਕ 'ਚ ਸੀਗੇ ਤੁਸੀਂ?
ਬਠਿੰਡੇ ਮੈਂ ਹੈਗਾ ਸਰ ਜੀ ਰਾਜੂ ਦੇ ਘਰੇ,
ਰਾਜੂ ਦੇ ਘਰੇ। ਚੌਂਕ ਕਿਹੜਾ ਸੀ?
ਨਹੀਂ ਨਹੀਂ, ਚੌਂਕ ਬਾਪੂ ਜੀ, ਚੌਂਕ
ਬਠਿੰਡਾ ਨੰਬਰ 5, ਚੌਂਕ ਨੰਬਰ 5।
ਨਹੀਂ,
ਹਾਂਜੀ, ਬਠਿੰਡਾ 1 ਬਟਾ
ਹਮੀਰਗੜ੍ਹ ਸੀ, ਹਾਜੀ ਰਤਨ ਚੌਂਕ।
ਹਾਜੀ ਰਤਨ ਚੌਕ।
ਹਾਜੀ ਰਤਨ ਚੌਂਕ।
ਹਾਜੀ ਰਤਨ 1 ਬਟਾ
ਹਾਂਜੀ
ਇੱਕ ਬਟਾ, ਹਾਂ।
1 ਉੱਥੇ ਸੀਗੇ ਆਪਾਂ, ਰਾਜੂ ਸੀ ਤੂੰ
ਅੱਛਾ,
ਹਾਂ, ਹਾਜੀ ਰਤਨ ਚੌਂਕ।
ਹਾਜੀ ਰਤਨ।
ਇਹ ਜਿਹੜਾ
ਹਾਜੀ ਰਤਨ।
ਠੀਕ ਹੈ ਜੀ।
1/2 ਬਟੇ ਬੋਲਦੇ ਆ ਨਾ ਜੀ, ਇਹਨਾਂ ਦਾ ਕੋਈ ਜ਼ਮੀਨੀ ਮਸਲਾ ਹੈ।
ਹੂੰ।
ਉਹ ਕਾਗਜ਼ ਦੇ ਉੱਤੇ ਲਿਖਿਆ ਵੀ ਕੋਈ 2/3 ਕੋਈ ਜ਼ਮੀਨ ਇਹਦੀ ਭਰਾਵਾਂ ਨੂੰ ਦਿੱਤੀ ਜਾਊਗੀ, ਕੁਛ ਇਸ ਤਰ੍ਹਾਂ ਦਾ। ਉਹ ਜ਼ਮੀਨ ਦੇ ਮਸਲੇ 'ਚ ਹੀ ਇਹ ਡਿਪਰੈਸ਼ਨ 'ਚ ਨੇ।
ਉਹ ਚੀਜ਼ ਬਾਰ-ਬਾਰ ਦੁਹਰਾਈ ਜਾਂਦੇ।
ਉਹ ਚੀਜ਼ 2 ਬਟਾ ਕਰ ਦਾਂਗੇ ਜੀ, 3 ਬਟਾ ਕਰ ਦਾਂਗੇ ਜੀ।
ਬਾਪੂ ਕਿਹੜਾ ਪਿੰਡ ਆ ਤੁਹਾਡਾ ਪਿੱਛਾ?
ਮੇਰਾ ਫਿਰ ਅੱਛੀ ਅਸਲੀ ਪਿੰਡ ਤਾਂ ਸੂਰਤ ਗਿਆ ਜੀ।
ਸੂਰਤ ਗਈ ਆ।
ਹਾਂਜੀ ਹਾਂਜੀ।
ਉੱਥੇ ਜ਼ਮੀਨ ਆ ਤੁਹਾਡੀ? ਤੁਹਾਡੇ ਦੋ ਭਰਾ ਉੱਥੇ ਰਹਿੰਦੇ ਆ?
ਨਹੀਂ,
ਤਿੰਨ?
ਅਸੀਂ ਤਿੰਨ ਭਰਾ ਸੀਗੇ, ਮੇਰੀ ਤਾਂ ਮਾਂ ਮਰੀ ਹੋਈ ਹੈ।
ਅੱਛਾ ਜੀ, ਅੱਛਾ ਜੀ, ਠੀਕ।
ਹਾਂਜੀ,
ਬਾਪੂ
ਬਾਪੂ ਮਰਿਆ ਹੋਇਆ,
ਭਰਾ
ਭਰਾ ਮਰਿਆ ਵਰਗੇ ਨਾ।
ਨਾ ਨਾ ਕਹਿ ਯਾਰ ਬਾਪੂ, ਨਾਲ ਦੇ ਗੇਲਾ ਨਾਲ ਦਾ ਜੰਮਿਆ ਤੇਰੇ।
ਕਿਉਂ? ਗੇਲਾ ਮੇਰਾ ਭਰਾ ਗੇਲਾ। ਹਾਂਜੀ, ਹਾਂ, ਗਊਸ਼ਾਲਾ ਦੀ ਸੇਵਾ ਬਹੁਤ ਕਰਦਾ ਫਿਰ।
ਉਹਦੇ ਭਤੀਜੇ ਵੀ ਆ ਤੇਰੇ, ਦੋ ਮੁੰਡੇ ਆ ਉਹਦੇ।
ਹਾਂਜੀ ਹਾਂਜੀ, ਉਹਦੀ ਸੇਵਾ ਤਾਰ ਗਈ ਫਿਰ ਹੁਣ।
ਮੁੰਡੇ ਉਹਦੇ ਇੱਕ ਮੁੰਡਾ ਸੂਰਤੀਏ ਰਹਿੰਦਾ ਉਹ ਵੀ।
ਇੱਕ ਮੁੰਡਾ ਉਹਦੇ ਤੋਂ। ਹਾਂਜੀ, ਸੂਰਤ ਹੀ ਰਹਿੰਦਾ ਗੇਲਾ, ਉਹਦਾ ਇੱਕ ਮੁੰਡਾ ਹੋਰ ਹੈ।
Waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਬਾਪੂ ਰਘਵੀਰ ਸਿੰਘ ਜੀ ਗੁਰੂ ਦਾ ਸਿੰਘ ਆ, ਖਾਲਸਾ ਵਾ, ਜਿਹੜੀ ਮੋਟਰਸਾਈਕਲ ਰੇਹੜੀ ਆ ਉਹ ਚਲਾ ਕੇ ਆਪਦਾ ਗੁਜ਼ਾਰਾ ਕਰਦਾ ਸੀ, ਕਿਰਤ ਕਮਾਈ ਕਰਦਾ, ਗੁਰੂ ਦਾ ਖਾਲਸਾ ਸਿੱਖ ਆ।
ਗੁਜ਼ਾਰਾ ਕਰ ਰਹੇ। ਹਾਂਜੀ। ਸਿੱਖ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦਾ।
ਪਰ ਅੱਜ ਬਾਪੂ ਜੀ ਦੇ ਹਾਲਾਤ ਇੰਨੇ ਮਾੜੇ ਸੀ, ਜਦੋਂ ਸਾਨੂੰ ਵੀਡੀਓ ਆਈ ਬਾਈ ਉਹਨਾਂ ਨੇ ਭੇਜੀ, ਤਾਂ ਮੰਨ ਲਓ ਦੇਖ ਕੇ ਸਾਨੂੰ ਵੀ ਇੱਕਦਮ ਬੜਾ ਤਕਲੀਫ ਹੋਈ ਵੀ ਜਮਾਂ ਇੱਕ ਬਜ਼ੁਰਗ ਬਿਨਾਂ ਕੱਪੜਿਆਂ ਤੋਂ ਅਲਫ ਨੰਗਾ ਸੜਕ ਦੇ ਉੱਤੇ ਘੁੰਮ ਰਿਹਾ। ਤਾਂ ਅਸੀਂ ਤੁਰੰਤ ਹੀ ਵੀਰੇ ਉਹਨਾਂ ਨੂੰ ਫੋਨ ਕੀਤਾ, ਸਤਵੀਰ ਵੀਰੇ ਹੁਣੀ, ਹਾਲਾਂਕਿ ਇਹਨਾਂ ਦਾ ਇਲਾਕਾ ਉੱਥੋਂ 30-35 ਕਿਲੋਮੀਟਰ ਦੂਰ ਆ, ਤੇ ਇਹ ਉੱਥੋਂ ਜਾ ਕੇ ਇਹਨਾਂ ਨੂੰ ਲੈ ਕੇ ਆ ਕੇ ਇੱਥੇ ਬਾਪੂ ਜੀ ਨੂੰ supneya da ghar ਪਹੁੰਚੇ, ਮਨੁੱਖਤਾ ਦੀ ਸੇਵਾ ਪਰਿਵਾਰ 'ਚ ਛੱਡਣ ਆਏ ਨੇ।
ਸਿੰਘੇ ਵਾਲੇ, ਸੰਘੇੜਾ, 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 ਸੰਘੇੜਾ,
ਸਤਵੀਰ ਵੀਰੇ ਹੁਣੀ, ਤੁਹਾਡਾ ਪੈ ਜਾਂਦਾ ਵੀਰੇ ਰਾਮਪੁਰਾ ਹਨਾ?
ਰਾਮਪੁਰਾ
ਰਾਮਪੁਰਾ ਜੀ।
ਰਾਮਪੁਰਾ ਫੂਲ,
ਹਾਂਜੀ।
ਰਾਮਪੁਰਾ ਫੂਲ।
ਉੱਥੋਂ ਦੇ ਰਹਿਣ ਵਾਲੇ ਨੇ ਵੀਰੇ ਹੁਣੀ। ਤੇ ਇਹ ਬਠਿੰਡੇ ਚੌਂਕ ਸੀਗਾ ਕਿਹੜਾ?
ਫਿਰ ਉੱਥੇ ਕੋਈ ਚੀਜ਼ ਰਹਿੰਦੀ ਹੈ ਹੈਗੀ ਹੈ,
ਹਾਜੀ ਰਤਨ ਚੌਕ।
ਹਾਜੀ ਰਤਨ ਚੌਂਕ 'ਚ ਬੈਠੇ ਸੀਗੇ। ਤੇ ਫਿਰ ਆਪਣੇ ਸਤਵੀਰ ਵੀਰਾ ਤੇ ਆਪਣੇ ਸਦਾਮ ਹੁਸੈਨ ਵੀਰੇ ਹੁਣੀ, ਇਹ ਟੀਚਰ ਨੇ, ਐਜੂਕੇਸ਼ਨ ਡਿਪਾਰਟਮੈਂਟ ਦੇ ਵਿੱਚ ਨੇ, ਪੜ੍ਹਾਉਂਦੇ ਨੇ।
ਹਾਂਜੀ,
ਸਾਡੇ supneya da ghar ਨਾਲ ਮਨੁੱਖਤਾ ਦੀ ਸੇਵਾ ਪਰਿਵਾਰ ਨੂੰ ਲੰਬੇ ਸਮੇਂ ਤੋਂ ਜੁੜੇ ਹੋਏ ਨੇ। ਪਹਿਲਾਂ ਵੀ ਕੁਝ ਸੇਵਾਵਾਂ ਅਸੀਂ ਰਲ ਕੇ ਕੀਤੀਆਂ ਵਾ। ਰੇਖਾ ਭੈਣ ਸਾਡੇ ਕੋਲ ਰਹਿ ਰਹੀ ਹੈ ਇੱਥੇ। ਤੇ ਬਸ ਅੱਜ ਬਾਪੂ ਜੀ ਦਾ ਵੀ ਜਿਵੇਂ ਕਹਿ ਦਈਏ ਦਾਣਾ ਪਾਣੀ ਇੱਥੇ ਲਿਖਿਆ ਸੀ ਤੇ ਆਟਾ ਇੱਥੇ ਗੁੰਨਿਆ ਪਿਆ ਸੀ, ਸ਼ਾਇਦ ਬਾਪੂ ਜੀ ਵੀ ਤਾਂ ਹੀ ਪਹੁੰਚ ਗਏ।
ਖਤਮ ਹੈ। ਹਾਂਜੀ ਹਾਂਜੀ,
ਤੇ ਸਤਵੀਰ ਵੀਰੇ ਨੇ ਤੇ ਸਦਾਮ ਵੀਰੇ ਨੇ, ਰਾਜੂ ਵੀਰੇ ਨੇ ਇਹ ਉਪਰਾਲਾ ਕੀਤਾ, ਬਠਿੰਡੇ ਤੋਂ ਬਾਪੂ ਰਘਵੀਰ ਸਿੰਘ ਨੂੰ ਲੈ ਕੇ ਪਹੁੰਚੇ ਨੇ ਇੱਥੇ।
ਠੀਕ ਹੈ ਜੀ।
ਹਾਂਜੀ, waheguru ਜੀ ਕਾ ਖਾਲਸਾ, waheguru ਜੀ ਫਤਿਹ ਜੀ। ਸ਼ਮਸ਼ੇਰ ਸਿੰਘ ਜੀ,
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਭਾਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਸ਼ਮਸ਼ੇਰ ਸਿੰਘ ਜੀ, ਸ਼ੁਕਰੀਆ ਪਹਿਲਾਂ ਤੁਸੀਂ ਸਾਨੂੰ ਜਾਣਕਾਰੀ ਦਿੱਤੀ।
ਬਾਈ ਜੀ, ਬਾਈ ਜੀ ਪੈਰੀ ਪੈਣਾ ਤੁਹਾਡੇ ਬਾਈ ਜੀ।
ਜਿਉਂਦੇ ਵਸਦੇ ਰਹੋ ਬਾਈ। ਬਾਪੂ ਰਘਵੀਰ ਸਿੰਘ ਜੀ ਸਾਡੇ ਕੋਲੇ supneya da ghar ਪਹੁੰਚ ਗਏ ਆ ਜੀ, ਬਹੁਤ ਬਹੁਤ ਧੰਨਵਾਦ,
ਮੈਂ ਕਰਨਾ ਹੀ ਸੀ ਫੋਨ ਬਾਈ ਜੀ ਮੈਂ ਤੁਹਾਨੂੰ, ਔਰ ਮੈਂ ਸੱਚੀ ਬਹੁਤ ਮੈਂ ਪਿਆਰ ਕਰਦਾ ਤੁਹਾਨੂੰ ਬਾਈ ਜੀ।
ਸ਼ੁਕਰੀਆ ਬਾਈ, ਸ਼ੁਕਰੀਆ, ਸ਼ੁਕਰੀਆ ਬਾਈ, ਤੁਹਾਡਾ ਬਹੁਤ ਧੰਨਵਾਦ। ਦੁਨੀਆ ਤਾਂ ਉੱਥੋਂ ਦੀ ਬਹੁਤ ਲੰਘੀ ਜਾਂਦੀ ਸੀ, ਲੱਖਾਂ ਲੋਕ ਬਾਪੂ ਦੇ ਕੋਲ ਦੀ ਲੰਘੇ ਹੋਣੇ ਉੱਥੇ ਨੰਗੇ ਫਿਰਦੇ ਤੋਂ, ਪਰ ਤੁਹਾਡੇ ਮਨ ਦੇ ਵਿੱਚ ਇਹ ਵਿਚਾਰ ਕਿਉਂ ਆਇਆ, ਤੁਸੀਂ ਕਿਉਂ ਇਹਦਾ ਹਾਰਾ ਨਾਰਾ ਮਾਰਿਆ, ਇਹ ਵੱਡੀ ਗੱਲ ਆ।
ਹਾਂਜੀ ਬਾਈ ਜੀ। ਬਾਈ ਇੱਕ ਨਾ ਇੱਕ ਮਾਣ ਹੁੰਦਾ ਹਨਾ ਬਾਈ, ਮੈਨੂੰ ਮਾਣ ਸੀ ਵੀ ਬਾਈ ਨੂੰ ਮੈਂ ਕਰੂੰਗਾ ਤਾਂ ਬਾਈ ਜੀ ਦੀ ਟੀਮ ਪਹੁੰਚੂਗੀ ਹਨਾ।
waheguru.
ਵੀ ਬਾਈ ਮੈਨੂੰ ਇਹ ਮਾਣ ਸੀਗਾ ਤੇ ਮੇਰਾ ਮਾਣ ਟੁੱਟਣ ਨਹੀਂ ਦਿੱਤਾ ਤੁਸੀਂ ਹਨਾ।
ਜੀ ਜੀ ਜੀ, ਧੰਨਵਾਦ ਬਾਈ, ਧੰਨਵਾਦ।
ਮੈਨੂੰ ਸੱਚੀ ਮੈਂ ਅੱਖਾਂ ਭਰ ਆਉਂਦੀਆਂ ਨੇ ਇਹ ਚੀਜ਼ਾਂ ਦੇਖ ਕੇ ਨਾ, ਵੀ ਮੈਂ ਵੀਡੀਓ ਦੇਖਦਾ ਬਾਈ ਵੀ ਬੜਾ ਸੀ ਯਾਰ ਬਾਈ ਹਨਾ।
ਇਹਨਾਂ ਦੀ ਹਾਲਤ ਉੱਥੇ ਕੀ ਸੀ, ਪ੍ਰੋਬਲਮ ਕੀ ਸੀ, ਪਤਾ ਲੱਗਿਆ ਹੋਊ ਤੁਹਾਨੂੰ ਸਾਰੀ?
ਮੈਂ ਤੁਹਾਨੂੰ ਦੱਸਦਾ ਬਾਈ ਜੀ ਵੀ ਹਫਤਾ ਪਹਿਲਾਂ ਬਾਈ ਜੀ ਜਮਾ ਨਾਰਮਲ, ਜਿਵੇਂ ਨਾਰਮਲ ਇਨਸਾਨ ਕੰਮ ਕਰਦੇ ਆ, ਹਾਰਡ ਵਰਕਿੰਗ, ਰੇਹੜੀ ਚਲਾਉਂਦੇ ਸੀ ਮੋਟਰਸਾਈਕਲ ਵਾਲੀ ਬਾਈ ਜੀ ਮੰਡੀ 'ਚ ਆਪਣੇ ਬਠਿੰਡੇ।
ਅੱਛਾ ਜੀ, ਜੀ
ਪਤਾ ਨਹੀਂ ਰੱਬ ਜਾਣੇ 4-5 ਦਿਨਾਂ ਤੋਂ day by day, day by day ਹਾਲਤ ਖਸਤਾ ਹੋ ਰਹੀ ਸੀ ਬਾਈ ਇਹਨਾਂ ਦੀ।
ਜੀ। ਰੇਹੜੀ ਰੂੜੀ ਹੁਣ ਇਹਨਾਂ ਦੀ ਕੰਟਰੋਲ 'ਚ ਉੱਥੇ ਰੱਖੀ ਹੋਈ ਹੈ, ਕਿਤੇ ਸਾਂਭੀ ਹੋਈ ਹੈ, ਕਿਤੇ ਉਹ ਨਾ ਲੈ ਜਾਵੇ ਕੋਈ ਚੱਕ ਕੇ।
ਜਦੋਂ ਨਾ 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 ਬਾਈ ਜੀ, ਪੱਕਾ ਪ੍ਰਬੰਧ ਕਰਕੇ ਬਾਈ ਜੀ ਹੋਰਾਂ ਨੂੰ ਮੈਂ ਥਾਣੇ ਜਮ੍ਹਾਂ ਕਰਾ ਕੇ ਬਾਈ ਜੀ ਹੋਰਾਂ ਨੂੰ ਭੇਜਤੀ ਜੇ ਉਹਨਾਂ ਦੇ ਥਾਣੇ ਵਾਲਿਆਂ ਦੇ ਮੇਨ ਦੇ ਕਰਾ ਕੇ ਸਾਈਨ ਭਾਜੀ ਹੋਰਾਂ ਨੂੰ ਭੇਜਤੇ।
ਆ ਗਈ ਛੇਤੀ, ਆ ਗਈ ਛੇਤੀ। manukhta di sewa sab_ton_waddi sewa।
ਬਸ ਠੀਕ ਆ, ਠੀਕ ਆ।
ਹਾਂਜੀ, ਉਹ ਨਹੀਂ ਕੋਈ ਬਾਈ ਜੀ। ਤੇ ਇਹ ਆ ਗਏ ਭਾਜੀ?
ਹਾਂਜੀ, ਪਹੁੰਚ ਗਏ ਜੀ, ਪਹੁੰਚ ਗਏ ਸਾਡੇ
ਪਤਾ ਨਹੀਂ ਬਾਈ ਜੀ, 2-3 ਦਿਨਾਂ ਤੋਂ ਨਾ ਇਹਨਾਂ ਦੇ ਵੀ ਪਰਸੋਂ ਇਹ ਅੰਮ੍ਰਿਤਧਾਰੀ ਸਿੰਘ ਨੇ ਜੀ।
ਜੀ।
ਵੀ ਮੈਨੂੰ ਉੱਥੋਂ ਪਤਾ ਲੱਗਿਆ ਬਾਈ ਜੀ, ਪਰਸੋਂ ਪਾਇਆ ਸੀ ਚੋਲਾ ਜੀ।
ਹੂੰ।
ਪਰਸੋਂ ਥੋੜਾ ਗੁੱਸੇ 'ਚ ਬੋਲੀ ਗਏ, ਕੱਲ ਹੋਰ ਹਾਲਤ ਖਰਾਬ ਹੋਈ ਬਾਈ, ਤੇ ਅੱਜ ਇਹਨਾਂ ਦੀ ਵੀ ਕੱਪੜਿਆਂ ਤੋਂ ਬਾਹਰ ਹੋ ਗਏ ਜੀ।
ਹੂੰ।
ਮੈਂ ਇਹ ਵੀ ਕੱਲ ਵੀ ਵੀਡੀਓ ਪਾਈ ਬਾਈ ਜੀ, ਕੱਲ ਅੱਜ ਵੀ ਬਾਈ ਹੋਰਾਂ ਨੂੰ ਰਿਕੁਐਸਟ ਕੀਤੀ ਵੀ ਬਾਈ ਜੀ ਪਲੀਜ਼ ਹਨਾ ਵੀ ਹੈਲਪ ਕਰੋ, ਤੇ ਇਹ ਚੀਜ਼ ਸੀ ਬਾਈ ਜੀ।
ਨਹੀਂ, ਬਹੁਤ ਸ਼ੁਕਰੀਆ ਬਾਈ ਤੁਹਾਡਾ ਸ਼ਮਸ਼ੇਰ ਸਿੰਘ ਜੀ, ਧੰਨਵਾਦ।
ਬਾਈ ਮੈਂ ਆ ਕੇ ਜਾਊਂ ਤੁਹਾਨੂੰ ਬਾਈ, ਮਿਲ ਕੇ ਜਾਊਂ ਮੈਂ।
ਕੋਈ ਗੱਲ ਨਹੀਂ ਬਾਈ, ਓਕੇ ਬਾਈ ਜੀ, ਸਤਿ ਸ਼੍ਰੀ ਅਕਾਲ।
Thank you ਵੀਰੇ,
ਸਤਿ ਸ਼੍ਰੀ ਅਕਾਲ।
ਭਤੀਜੇ ਨਾਲ ਵੀ ਕੋਈ ਨਹੀਂ ਮਿਲਿਆ।
ਸਤਿ ਸ਼੍ਰੀ ਅਕਾਲ ਵੀਰੇ।
ਇਹਨਾਂ ਦੇ ਭਤੀਜੇ ਦਾ ਨੰਬਰ ਲਿਆਂਦਾ ਜੀ,
ਭਤੀਜੇ ਦਾ ਨੰਬਰ ਮਿਲਿਆ ਜੀ ਸਾਨੂੰ। ਹਾਂ, ਅਸੀਂ ਤੁਰਨ ਲੱਗੇ ਹਾਂ ਜਦੋਂ ਉੱਥੇ
ਇਹਨਾਂ ਦੇ ਭਤੀਜੇ ਦਾ? ਹਾਂ,
ਉਹਦੀ ਮਿਲਿਆ ਜੀ, ਨਹੀਂ ਤਾਂ ਗੱਲ ਅਸੀਂ ਕਰ ਲੈਂਦੇ ਹਾਂ।
ਦੁਕਾਨਦਾਰਾਂ ਨੇ ਸਾਨੂੰ ਲਿਖ ਕੇ ਦਿੱਤਾ। ਅਸੀਂ ਤੁਰਨ ਲੱਗੇ ਉਹਦੀ ਦਿੱਤਾ ਜੀ ਉਹਨਾਂ ਨੇ ਨੰਬਰ। ਇਹਦੇ ਭਤੀਜੇ ਦਾ ਨੰਬਰ ਹੈ ਜੀ।
ਜੀ, ਲਾ ਕੇ ਕਾਲਿੰਗ। ਹੈਲੋ।
ਹੈਲੋ,
ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਕੌਣ ਬੋਲਦੇ ਹੋ ਜੀ ਤੁਸੀਂ?
ਤੁਸੀਂ ਕਿੱਥੋਂ ਵੀਰੇ?
ਮੈਂ ਗੁਰਪ੍ਰੀਤ ਬੋਲ ਰਿਹਾ ਵੀਰੇ, ਲੁਧਿਆਣੇ ਤੋਂ, ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ ਤੋਂ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ, ਸਤਿ ਸ਼੍ਰੀ ਅਕਾਲ ਵੀਰ ਜੀ। ਇੱਕ
ਵੀਰ ਜੀ, ਅਸੀਂ ਤਾਂ ਸੂਰਤੀਏ ਤੋਂ ਬੋਲਦੇ ਹਾਂ, ਸੂਰਤੀਆ ਪਿੰਡ।
ਹਾਂ, ਸੂਰਤੀਆ ਤੋਂ। ਕੀ ਨਾਮ ਵੀਰੇ ਤੁਹਾਡਾ?
ਮੇਰਾ ਨਾਮ ਅੰਗਰੇਜ਼ ਸਿੰਘ ਹੈ ਜੀ।
ਅੰਗਰੇਜ਼ ਵੀਰੇ, ਇੱਕ ਨਾ ਸਾਨੂੰ ਬਾਪੂ ਜੀ ਬਠਿੰਡੇ ਤੋਂ ਮਿਲੇ ਨੇ, ਉਹਨਾਂ ਦਾ ਨਾਂ ਹੈਗਾ ਰਘਵੀਰ ਸਿੰਘ।
ਅੱਛਾ ਜੀ।
ਉਹ ਬਹੁਤ ਅਪਸੈਟ ਹੋਏ ਹੋਏ ਆ, ਕੱਪੜੇ ਲਾਹ ਕੇ ਨੰਗੇ ਹੀ ਘੁੰਮਦੇ ਸੀਗੇ ਉੱਥੇ ਬਾਜ਼ਾਰ 'ਚ ਬਠਿੰਡੇ।
ਅੱਜ ਜੀ, ਅੱਜ?
ਹਾਂਜੀ, ਹਾਜੀਪੁਰ ਚੌਂਕ 'ਚ ਨਾ।
ਹਾਂਜੀ।
ਉੱਥੋਂ ਲੈ ਕੇ ਆਏ ਆ ਜੀ ਵੀਰ ਹੁਣੀ ਸਾਡੇ ਕੋਲੇ, ਲੁਧਿਆਣੇ ਲੈ ਕੇ ਆਏ ਨੇ ਮਨੁੱਖਤਾ ਦੀ ਸੇਵਾ ਤੇ।
ਅੱਛਾ ਜੀ।
ਤੇ ਸਾਨੂੰ ਉੱਥੋਂ ਨੰਬਰ ਮਿਲਿਆ ਜੀ ਤੁਹਾਡਾ, ਵੀ ਤੁਹਾਡੇ ਚਾਚਾ ਜੀ ਆ ਜਾਂ ਤਾਇਆ ਜੀ ਆ?
ਨਹੀਂ, ਮੇਰੀ ਗੱਲ ਨਾ ਤੁਸੀਂ ਇੱਕ ਵਾਰੀ ਧਿਆਨ ਨਾਲ ਸੁਣੋ ਜੀ।
ਹਾਂਜੀ।
ਮੇਰੇ ਤਾਇਆ ਜੀ ਹੈ ਜੀ ਇਹ, ਮੰਨ ਲਓ ਵੀ ਮੇਰੇ ਸਕੇ ਤਾਇਆ ਜੀ ਨਹੀਂ ਹੈਗੇ, ਮੰਨ ਲਈ ਵੀ ਘਰਾਂ ਦੇ ਵਿੱਚੋਂ ਹੈ।
ਓਕੇ ਜੀ ਜੀ ਜੀ। ਠੀਕ ਹੈ ਜੀ, ਠੀਕ ਹੈ।
ਠੀਕ ਹੈ, ਤੇ ਇਹਨੇ ਮੰਨ ਲਓ ਵੀ ਆਪਦਾ,
ਇਹਨਾਂ ਦਾ ਕੋਈ ਪਰਿਵਾਰਕ ਮੈਂਬਰ ਹੈਗਾ ਜੀ, ਕੋਈ ਇਹਦਾ ਭਰਾ ਜਾਂ ਕੋਈ ਹੋਰ?
ਤੁਸੀਂ ਮੇਰੀ ਨਾ ਇੱਕ ਗੱਲ ਬਿਲਕੁਲ ਤਰੀਕੇ ਨਾਲ ਸੁਣੋ। ਹੈਲੋ।
ਹਾਂਜੀ ਹਾਂਜੀ।
ਇਹਦਾ ਨਾ ਮੰਨ ਲਓ ਵੀ ਭਰਾ ਸਕਾ ਤਾਂ ਹੈ ਨਹੀਂ।
ਜੀ।
ਠੀਕ ਹੈ, ਇਹਦੇ ਮੰਨ ਲਓ ਵੀ ਪਾਪਾ ਜੀ ਦੇ ਦੋ ਵਿਆਹ ਸੀਗੇ,
ਅੱਛਾ ਜੀ।
ਇਹਦੀ ਮਾਤਾ ਜੀ ਗੁਜ਼ਰ ਗਈ ਸੀਗੀ, ਉਹਨਾਂ ਨੇ ਫਿਰ ਦੁਬਾਰਾ ਵਿਆਹ ਲਿਆ ਸੀਗਾ।
ਠੀਕ ਹੈ ਜੀ, ਠੀਕ ਹੈ। ਠੀਕ ਹੈ ਜੀ, ਠੀਕ ਹੈ।
ਤੇ ਉਹ ਦੂਜੇ ਦੋ ਭਾਈ ਹੈਗੇ, ਉਹਨਾਂ ਨੂੰ ਇਹਨੇ ਤੰਗ ਤੁੰਗ ਕਰਿਆ, ਇਹਨੇ ਜ਼ਮੀਨ ਹੋ ਗਈ ਸੀਗੀ ਇਹਦੇ ਨਾਲ 1.75 ਕਿੱਲੇ, ਤੇ ਆਪਦੀ ਜ਼ਮੀਨ ਜਮੂਨ ਵੀ ਵੇਚ ਕੇ ਗਲਤ ਜਿਹੇ ਰਾਹਾਂ ਤੇ ਪੈ ਗਏ ਜੀ।
ਜੀ।
ਅਸਲ ਤੁਹਾਨੂੰ ਦੱਸੀਏ, ਇਹਨੇ ਆਪਦਾ ਬਠਿੰਡੇ ਦੇ ਵਿੱਚ ਰਿਹਾਇਸ਼ ਵੀ ਕਰੀ ਹੈ ਕੋਈ, ਮੰਨ ਲਓ ਵਿਆਹ ਕਰਵਾਇਆ, ਪਤਾ ਨਹੀਂ ਕਿਵੇਂ ਵੀ ਕਰਵਾਇਆ ਹਨਾ, ਆਪਾਂ ਨਹੀਂ ਜਾਣਦੇ ਇਹਦੇ ਬਾਰੇ।
ਅੱਛਾ ਜੀ। ਹਾਂ। ਹੂੰ।
ਤੇ ਹੁਣ ਥੋੜਾ ਜਿਹਾ ਅਪਸੈਟ ਹੋ ਗਿਆ ਜੀ।
ਹੁਣ ਤਾਂ ਬਾਹਲਾ ਅਪਸੈਟ ਹੋਇਆ ਫਿਰਦਾ ਬਾਈ।
ਤੁਸੀਂ ਦੱਸੋ ਜੀ, ਅਸੀਂ ਤਾਂ ਇਹਨੂੰ ਹੁਣ ਘਰੇ ਪਹੁੰਚਦਾ ਕਰ ਸਕਦੇ ਹਾਂ। ਮੇਰੇ ਕੋਲ ਕੱਲ ਫੋਨ ਵੀ ਆਇਆ ਸੀ ਬਾਈਆਂ ਦਾ।
ਹਾਂਜੀ, ਹੁਣ ਤਾਂ ਜੀ ਅਸੀਂ ਇੱਥੇ ਮਨੁੱਖਤਾ ਦੀ ਸੇਵਾ ਤੇ ਲੈ ਆਏ ਹਾਂ ਤੇ
ਹਾਂਜੀ ਬਾਈ।
ਪਰਸੋਂ ਜੀ।
5-4 ਦਿਨ ਅਸੀਂ ਰੱਖਾਂਗੇ, ਥੋੜਾ ਸੈੱਟ ਹੋ ਲੈਣ ਦਿਓ, ਤੁਸੀਂ ਗੇੜਾ ਮਾਰਿਓ। ਅਸੀਂ ਚਾਹੁੰਦੇ ਜੇ ਠੀਕ ਹੋ ਜਾਵੇ ਤਾਂ ਆਪਦੇ ਘਰੇ ਚਲੇ ਜਾਵੇ, ਬਾਕੀ ਇਹਦੇ ਕਰਮ ਆ ਬਾਈ।
ਠੀਕ।
ਬਾਈ ਜੀ, ਇਹ ਤੁਹਾਡਾ ਨੰਬਰ ਹੀ ਹੈ ਨਾ?
ਹਾਂਜੀ ਹਾਂਜੀ, ਸਾਡਾ ਹੀ ਨੰਬਰ ਹੈ।
ਕੋਈ ਗੱਲ ਨਹੀਂ ਵੀਰ ਜੀ, ਜਿਵੇਂ ਵੀ ਤੁਸੀਂ ਕਹੋਗੇ ਅਸੀਂ ਉਵੇਂ ਹਾਜ਼ਰ ਹਾਂ। ਬਾਕੀ ਥੋੜਾ ਜਿਹਾ ਗਲਤੀਆਂ ਇਸੇ 'ਚ ਹੀ ਆ ਸਾਰੀਆਂ।
ਚਲੋ ਬੰਦੇ ਦੀਆਂ ਕਮੀਆਂ
ਹੁਣ ਤਾਂ ਚਲੋ ਇੱਕ ਵਾਰੀ ਜਦੋਂ ਅਪਸੈਟ ਹੀ ਹੋ ਗਿਆ ਨਾ, ਹੁਣ ਤਾਂ ਇਹਦਾ ਕੀ ਕਸੂਰ ਕਰੀਏ, ਕੀ ਹੋ ਹਨਾ।
ਹਾਂ, ਬਾਕੀ ਕਮੀਆਂ ਤਾਂ ਬੰਦੇ ਦੇ ਹੁੰਦੀਆਂ ਬਾਈ, ਚਲੋ ਸਾਰਿਆਂ 'ਚ ਹੀ ਆ। ਪਰ ਹੁਣ ਜਿਹੜੇ ਇਹਦੇ ਹਾਲਾਤ ਆ ਬਾਈ, ਹੁਣ ਤਾਂ ਮਤਲਬ ਇਦਾਂ ਦੇ ਆ ਵੀ ਨਗਨ ਅਵਸਥਾ ਜਮਾਂ ਬਿਨਾਂ ਕੱਪੜਿਆਂ ਤੋਂ ਅਲਫ ਨੰਗਾ ਘੁੰਮਦਾ ਸੀ ਉੱਥੇ, ਕਸ਼ਹਿਰਾ ਵੀ ਲਾਤਾ ਸੀ।
ਹਾਂਜੀ। ਅੱਛਾ ਜੀ। ਅੱਛਾ ਜੀ।
ਹਾਂਜੀ।
ਤੇ ਚਲੋ ਤੁਸੀਂ ਦੱਸੋ ਜੀ ਕਿਵੇਂ ਕਰਨਾ ਇਹ ਤਾਂ, ਜੇ ਤੁਸੀਂ ਕਹੋ ਤਾਂ ਆਪਾਂ ਇਹਦੇ ਦੂਜੇ ਮੰਨ ਲਾ ਤਾਏ ਦੇ ਚਾਚੇ ਦੇ ਮੁੰਡਿਆਂ ਨੂੰ ਲਿਆ ਕੇ ਆਪਾਂ ਘਰੇ ਘਰੇ ਸੇਵਾ ਕਰਵਾ ਦਿੰਦੇ ਹਾਂ ਜੀ।
ਹਾਂ, ਉਹੀ ਕਹਿੰਦੇ ਵੀਰੇ ਭਰਾਵਾਂ ਨਾਲ ਤੁਸੀਂ ਗੱਲ ਕਰ ਲਿਓ ਤੇ
ਪਰ ਇਹ ਘਰੇ ਟਿਕਿਆ ਨਹੀਂ ਪਹਿਲਾਂ ਵੀ ਸਾਡੇ, ਮੰਨ ਲਓ ਵੀ ਜਦੋਂ ਵੀ ਸੂਰਤੀ ਆਉਂਦਾ ਨਾ, ਸੂਰਤੀਆ ਪਿੰਡ ਆ ਸਾਡਾ,
ਹਾਂ, ਦੱਸਿਆ ਨੇ ਮੈਨੂੰ ਸੂਰਤੀਆ ਪਿੰਡ ਆ।
ਤੇ ਮੰਨ ਲਓ ਵੀ ਗੁਰੂ ਘਰ 'ਚ ਹੀ ਬਸ ਆਪਦੀ, ਜੇ ਕੋਈ ਰਾਤ ਲਾ ਕੇ ਜਾਂਦਾ ਤਾਂ ਰਾਤ ਲਾ ਜਾਂਦਾ ਹੈ।
ਹੂੰ
ਘਰੇ ਤਾਂ ਇਹ ਆਉਂਦਾ ਹੀ ਨਹੀਂ। ਮੰਨ ਲਓ ਵੀ ਸਾਡੇ ਜ਼ਰੂਰ ਘਰੇ ਆ ਜਾਂਦਾ, ਚਾਹ ਚੂਹ ਤਾਂ ਪੀ ਜਾਂਦਾ, ਚਾਹ ਪਾਣੀ ਪੀ ਜਾਂਦਾ, ਬਹਿੰਦਾ ਤਾਂ ਇਹ ਬਸ 5-10 ਮਿੰਟ ਹੀ ਹੁੰਦਾ ਹੈ।
ਹੂੰ ਚਲੋ ਵੀਰੇ ਸੁਨੇਹਾ ਲਾ ਦਿਓ ਤੇ ਜੇ ਆ ਸਕਦੇ ਹੋ ਕੋਈ ਨਾ 5-4 ਦਿਨ ਰੁਕ ਕੇ ਆ ਜਿਓ, ਥੋੜਾ ਸੈੱਟ ਹੋ ਜਾਊਗਾ 5-4 ਦਿਨਾਂ ਤੱਕ। ਤੁਸੀਂ 2-3 ਤਰੀਕ ਤੋਂ ਬਾਅਦ ਆ ਜਿਓ।
ਕੋਈ ਗੱਲ ਨਹੀਂ ਬਾਈ ਜੀ, ਜਿਵੇਂ ਵੀ ਤੁਸੀਂ ਕਹੋਗੇ ਅਸੀਂ ਉਵੇਂ ਤਿਆਰ ਹਾਂ, ਠੀਕ ਹੈ। ਜੇ ਤੁਸੀਂ ਕਹੋਗੇ ਘਰੋਂ ਵੀ ਸਾਂਭ ਲੈਂਦੇ ਹਾਂ, ਆਪਾਂ ਸਾਂਭ ਲਾਂਗੇ, ਪਰ ਇਹ ਜਦੋਂ ਵੀ ਸਹੀ ਹੋ ਗਿਆ ਟਿਕਦਾ ਤਾਂ ਹੈ ਨਹੀਂ, ਸਾਨੂੰ ਇੰਨਾ ਜ਼ਰੂਰ ਪਤਾ ਇਹਦੇ ਬਾਰੇ।
ਚਲੋ ਕੋਈ ਨਾ ਵੀਰ ਜੀ, ਅਸੀਂ ਕਰਦੇ ਹਾਂ ਕੋਸ਼ਿਸ਼, ਤੁਸੀਂ ਗੇੜਾ ਮਾਰ ਜਿਓ ਹਨਾ।
ਵਾਹਿਗੁਰੂ
ਠੀਕ ਹੈ ਬਾਈ ਜੀ, ਠੀਕ ਹੈ। ਮੰਨ ਲਾ ਆਪਣਾ ਨਾ ਗੋਲੇ ਵਾਲੇ ਦੇ ਨਾਲ ਹੀ ਹੈ ਪਿੰਡ, ਤੁਹਾਡੇ ਕੋਲੇ ਗੋਲੇ ਵਾਲੇ ਦੇ ਵੀ ਆਉਂਦੇ ਹੁੰਦੇ ਆ ਸੇਵਾਦਾਰ।
ਵਾਹਿਗੁਰੂ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ
ਹਾਂਜੀ ਆਉਂਦੇ ਆ ਵੀਰ ਜੀ, ਆਉਂਦੇ ਆ।
ਹਾਂਜੀ ਹਾਂਜੀ, ਕੋਈ ਗੱਲ ਹੀ ਨਹੀਂ ਬਾਈ ਜੀ, ਜਿਵੇਂ ਵੀ
ਫਤਿਹ।
ਓਕੇ
ਤੁਸੀਂ ਕਹੋਗੇ। ਤੁਹਾਡਾ
ਵਾਹਿਗੁਰੂ ਜੀ ਖਾਲਸਾ,
ਓਕੇ ਵੀਰ ਜੀ, ਓਕੇ ਵੀਰ ਜੀ, ਓਕੇ।
ਬਹੁਤ ਬਹੁਤ ਧੰਨਵਾਦ ਹੈ। ਹਾਂਜੀ।
ਸਤਿ ਸ਼੍ਰੀ ਅਕਾਲ ਵੀਰ। ਇਹ ਵੀਰ ਅੰਗਰੇਜ਼ ਸਿੰਘ ਸੀ, ਉਹਨਾਂ ਨੇ ਵੀ ਵਧੀਆ ਗੱਲ ਕੀਤੀ। ਉਹਨਾਂ ਨੇ ਦੱਸਿਆ ਵੀ ਸਾਡੇ ਘਰਾਂ ਚੋਂ ਆ ਬਾਈ, ਸੂਰਤੀਆ ਪਿੰਡ ਆ ਬਾਈ ਦਾ ਹਨਾ, ਸਿਰਸਾ ਜ਼ਿਲ੍ਹਾ ਹਰਿਆਣੇ ਤੋਂ ਆ ਬਾਈ। ਤੇ ਚਲੋ ਕਮੀਆਂ ਤਾਂ ਬੰਦੇ 'ਚ ਅਸੀਂ ਸਾਰੇ ਹੀ ਭਰੇ ਪਏ ਆ ਕਮੀਆਂ ਦੇ ਤਾਂ, ਪਰ ਗੱਲ ਹੁਣ ਹਾਲਾਤਾਂ ਦੀ ਆ ਨਾ ਵੀ ਹਾਲਾਤ ਆ ਜਿਹੜੇ ਬਾਈ ਦੇ। ਆਧਾਰ ਕਾਰਡ, ਪੈਨ ਕਾਰਡ, ਪੈਸੇ ਤਾਂ ਨਹੀਂ ਕੋਈ ਕੋਲੇ? ਨਹੀਂ ਕੋਈ। ਇਹ ਕੀ ਆ? ਅੱਛਾ, ਇਹਨਾਂ ਦੇ ਆਧਾਰ ਕਾਰਡ, ਪੈਨ ਕਾਰਡ ਇਹਨਾਂ ਕੋਲੋਂ ਮਿਲੇ ਆ ਜੀ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ।
ਤੇ ਬਾਕੀ ਇੱਕ ਕਾਗਜ਼ ਆ ਕੋਈ ਜਿਵੇਂ ਉੱਤੇ ਕਿਸ਼ਤਾਂ ਕੁਸ਼ਤਾਂ ਦਾ ਲਿਖਿਆ ਹੋਇਆ ਵਾ।
ਹਾਂ, ਵੀਡੀਓ ਕਰ ਦੂੰਗਾ ਰਾਜੂ
ਤੇ ਬਾਕੀ ਹੋਰ ਕੋਈ ਪੈਸਾ ਧੇਲਾ ਇਹਨਾਂ ਕੋਲੇ ਕੋਈ ਨਹੀਂ ਮਿਲਿਆ, ਨਾ ਕੋਈ ਮੋਬਾਈਲ ਕੁਛ ਨਹੀਂ ਸੀ ਇਹਨਾਂ ਕੋਲ।
ਜੋ ਗੁੱਸੇ ਆ।
ਮੋਬਾਈਲ ਕਹਿੰਦੇ ਸੀ, ਕਹਿੰਦੇ 20-25 ਹਜ਼ਾਰ ਦਾ ਇਹਨਾਂ ਨੇ ਲਿਆ ਸੀਗਾ, ਤੋੜ ਲਿਆ ਜੀ ਉੱਥੇ। ਆਹ 2-4 ਦਿਨਾਂ 'ਚ ਨਹੀਂ, ਉੱਥੇ
ਹੈ ਨਹੀਂ, ਟੁੱਟਿਆ ਹੋਇਆ ਵੀ ਹੈ ਨਹੀਂ ਸੀ।
ਨਹੀਂ,
ਫਿਰ ਉਹ ਤਾਂ
ਹੈ ਨਹੀਂ,
ਡੱਬੇ ਦੀ ਫੋਟੋ ਭੇਜਤੀ ਸੀ।
ਗਊਸ਼ਾਲਾ 'ਚ ਵਗ ਗਿਆ ਜੀ, ਗਊਸ਼ਾਲਾ ਚਲਾ ਗਿਆ।
ਅੱਛਾ।
ਇਕੱਲਾ ਡੱਬਾ ਸੀਗਾ ਉੱਥੇ ਖਾਲੀ ਸੀ।
ਹੂੰ।
ਤੇ ਚਲੋ ਕਰਿਓ ਜੀ ਅਰਦਾਸ ਬੇਨਤੀ ਵੀ, ਤੇ ਵੀਡੀਓ ਨੂੰ ਸ਼ੇਅਰ ਵੀ, ਤੇ ਹੋਰ ਕੋਈ ਚਾਹਣ ਵਾਲਾ ਬਾਪੂ ਨੂੰ ਜਾਣਨ ਵਾਲਾ ਪਛਾਣਨ ਵਾਲਾ ਮਿਲ ਜਾਵੇ। ਤੇ ਧੰਨਵਾਦ ਬਾਈ ਤੁਹਾਡਾ ਸਦਾ, ਸਤਵੀਰ ਬਾਈ ਧੰਨਵਾਦ ਤੁਹਾਡਾ ਬਹੁਤ ਬਹੁਤ।
ਨਹੀਂ ਜੀ, ਧੰਨਵਾਦ ਪ੍ਰਮਾਤਮਾ ਦਾ ਜੀ।
ਰਾਜੂ ਜੀ ਸ਼ੁਕਰੀਆ ਜੀ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।